ਭੁੰਨਣਾ ਜਾ ਜਾ ਨਹੀਂ ਆਉਂਦਾ।
ਡਲਹੌਜੀ?
ਹਾਂਜੀ ਹਾਂ, ਉਹੀ ਉੱਚੇ ਉੱਚੇ ਪਹਾੜ ਨੇ, ਭੋਰਾ ਪ੍ਰਦੂਸ਼ਣ ਨਹੀਂ ਹੈਗਾ ਉੱਥੇ। ਸੋਹਣੀ ਸੋਹਣੀ ਵਾਸਨਾ ਦਾ ਮੁਸਕ ਮਾਰਦਾ ਹੈ।
ਮੁਸਕ ਨਹੀਂ ਹੁੰਦਾ ਸੁੱਡਲੇ, ਉਹ ਖੁਸ਼ਬੂ ਹੁੰਦੀ ਹੈਗੀ।
ਚੱਲ ਕੁਛ ਵੀ ਹੁੰਦੀ ਹੋਵੇ, ਤੁਸੀਂ ਪਾਇਓ ਭੰਗੜਾ, ਮੈਂ ਪਾਉਂ ਗਿੱਧਾ।
ਖੜ ਜਾ, ਮੈਨੂੰ ਆਹ ਥੱਲੇ ਧਰ ਦੇਣ ਦੇ, ਤੇਰੀ ਮੈਂ ਕੱਢਾਂ ਹੁਣੀ ਜਾਗੋ। ਜਿਹੜੇ ਮੈਂ ਬਾਣੀਏ ਕੋਲੇ ਕੰਮ ਕਰਦਾ, ਉਹਨੇ ਮੇਰੇ ਖਾਤੇ 'ਚ 10 ਲੱਖ ਰੁਪਈਆ ਪਾਤਾ। ਉਹਨੇ ਪਾਇਆਗਾ ਗਾਈਆਂ ਦਾ ਫਾਰਮ, ਕਹਿੰਦਾ ਵੀ ਬੰਦੇ ਬੰਦੇ ਭਾਲ ਕੇ ਲਿਆ ਜਿਹੜੇ ਕੰਮ ਕਾਰ ਕਰ ਸਕਣ, ਉਹਨਾਂ ਦਾ ਗੋਹਾ ਕੂੜਾ ਚੱਕ ਸਕਣ। ਮਾਰਦੀ ਐ ਗੱਲਾਂ।
ਕਰਤੀ ਉਹੀ ਘਟੀਆ ਗੱਲ। ਨਾ ਤੈਨੂੰ ਬੰਦੇ ਭਾਲਣ ਦੀ ਲੋੜ ਆ, ਨਾ ਤੈਨੂੰ ਕਿਸੇ ਦੇ ਥੱਲੇ ਕੰਮ ਕਰਨ ਦੀ ਲੋੜ ਆ। ਆਪਾਂ ਆਪਦਾ ਬਿਜ਼ਨਸ ਕਰਾਂਗੇ ਆਪਦਾ।
ਕਿਉਂ?
ਕਿਉਂਕਿ ਆਪਾਂ ਹੁਣ ਕਰੋੜਪਤੀ ਬਣ ਗਏ।
ਉਹ ਕਿਵੇਂ?
ਉਹ ਆਏ ਜੀ, ਇੱਕ ਘੰਟਾ ਪਹਿਲਾਂ ਬੰਦੇ ਦਾ ਫੋਨ ਆਇਆ ਸੀ, ਕਹਿੰਦਾ ਜੋ ਵੀ ਹੱਥੀਂ ਮਿਹਨਤ ਕਰਦੇ ਹੋ, ਜੋ ਵੀ ਕੰਮ ਕਰਦੇ ਹੋ, ਤੁਸੀਂ ਛੱਡ ਦੋ।
ਫਿਰ ਤੈਂ ਕੀ ਕਰਿਆ?
ਮੈਂ ਕੀ ਕਰਨਾ ਸੀ, OTP ਦੇਤਾ ਮੈਂ ਤਾਂ।